ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਆਸਾ ਗਗਨ ਨਗਰ ਇਕ ਬੂੰਦ ਨ ਬਰਖੈ, ਨਾਦ ਕਹਾਂ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੇ ਸਿਧਾਨਾ। ਬਾਬਾ ਬੋਲਤੇ ਥੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਸੁਰਤ ਮਹਿ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ ਰਹਾਉ। ਬਜਾਵਨ ਹਾਰੋ ਕਹਾਂ ਗਇਓ, ਜੇਨ ਇਹੋ ਮੰਦਰ ਕੀਨਾ। ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਸਰਬਨਨ ਬਿਕਲ ਪਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ। ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨ ਨਿਕਸੈ ਬਾਤਾ। ਥਾਕੇ ਪੰਚ ਦੂਤ ਸਭ ਤਸਕਰ, ਆਪ ਆਪਣੇ ਭ੍ਰਮ ਤੇ। ਥਾਕਾ ਮਨ ਕੁੰਚਰ ਉਰ ਥਾਕਾ, ਤੇਜ ਸੂਤ ਧਰ ਰਮਤੇ। ਮਿਰਤਕ ਭਏ ਦਸੈ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰ ਜੋ ਹਰ ਧਿਆਵੈ, ਜੀਵਤ ਬੰਧਨ ਤੋਰੇ। ਸੋ ਇਸ ਕਰਕੇ ਕਬੀਰ ਸਾਹਿਬ ਜੀ ਦਾ ਇੱਕ ਜੋਗੀ ਦੇ ਨਾਲ ਬੜਾ ਪਿਆਰ ਸੀ। ਉਹ ਹਠ ਯੋਗ ਦੀ ਪ੍ਰਕਿਰਿਆ ਕਰਦਾ ਸੀ। ਇੱਧਰ ਕਬੀਰ ਜੀ ਸਹਿਜ ਯੋਗ ਕਰਦੇ ਸੀ। ਦੋਹਾਂ ਦਾ ਆਪਸ ਵਿੱਚ ਪਿਆਰ ਸੀ ਤੇ ਇੱਕ ਦੂਜੇ ਨੂੰ ਰੋਜ਼ਾਨਾ ਮਿਲਦੇ ਹੁੰਦੇ ਸੀ ਤੇ ਪਰਮਾਰਥੀ ਜਿਹੜੇ ਬਚਨ ਸੀਗੇ ਉਹ ਕਰਿਆ ਕਰਦੇ ਸੀ। ਤੇ ਇੱਕ ਦਿਨ ਐਸਾ ਹੋਇਆ, ਜਦੋਂ ਕਬੀਰ ਸਾਹਿਬ ਗਏ ਤੇ ਜੋਗੀ ਸਾਹਿਬ, ਜੋ ਜੋਗੀਆਂ ਦੀ ਕਿਰਿਆ ਹੈ, ਬ੍ਰਹਮ ਰੰਦਰ ਨਾੜੀ ਫੋੜ ਕੇ ਤੇ ਚੇਤਨ ਕਲਾ ਚੇਤਨ ਮਿਲਾ ਕੇ ਤੇ ਪਾਰਬ੍ਰਹਮ ਚ ਭੇਦ ਹੋ ਗਏ ਸੀ ਤੇ ਹੁਣ ਸਰੀਰ ਉੱਥੇ ਮੌਜੂਦ ਹੈ। ਤੇ ਕਬੀਰ ਸਾਹਿਬ ਦੇ ਮਨ 'ਚ ਵੀ ਉਹਨਾਂ ਦਾ ਪਿਆਰ ਬਹੁਤ ਜ਼ਿਆਦਾ ਸੀ ਔਰ ਪਿਆਰ ਵਿੱਚ ਆ ਕੇ ਕਬੀਰ ਸਾਹਿਬ ਜੋਗੀ ਜੀ ਨੂੰ ਸਨਮੁਖ ਜਾਣ ਕੇ ਸੰਗਤਾਂ ਦੇ ਵਿੱਚ, ਸੰਗਤਾਂ ਵੀ ਵੈਰਾਗ ਵਿੱਚ ਜੋਗੀ ਦੇ ਪਾਸ ਬੈਠੀਆਂ ਸੀ ਤੇ ਬਚਨ ਕਰਦੇ ਹਨ। ਆਸਾ ਗਗਨ ਨਗਰ ਇੱਕ ਬੂੰਦ ਨਾ ਬਰਖੈ, ਨਾਦ ਕਹਾਂ ਜੋ ਸਮਾਨਾ। ਕਿਉਂਕਿ ਜੋਗੀ ਜੀ ਕਿੰਗਰੀ ਵਜਾ ਕੇ ਕੀਰਤਨ ਵੀ ਕਰਦੇ ਹੁੰਦੇ ਸੀ ਤੇ ਸੰਗਤਾਂ ਨੂੰ ਉਪਦੇਸ਼ ਵੀ ਦਿਆ ਕਰਦੇ ਸੀ। ਗਗਨ ਨਗਰ ਤੋਂ ਮਤਲਬ 10ਵੇਂ ਦੁਆਰ ਦੇ ਵਿੱਚ ਜਿਹੜੀ ਅੰਬਰ ਦੀ ਧਾਰਾ ਚੱਲਦੀ ਹੈ, ਵਰਸ਼ਾ ਕਰਦੀ ਹੈ। ਤੇ ਹੁਣ ਕਬੀਰ ਸਾਹਿਬ ਕਹਿੰਦੇ, ਜਿਹਦੇ ਬਾਰੇ ਤੁਸੀਂ ਇਹ ਸਾਰੇ ਬਚਨ ਵਿਲਾਸ ਕਰਦੇ ਹੁੰਦੇ ਸੀ, ਹੁਣ ਕਹਿੰਦੇ ਇੱਕ ਬੂੰਦ ਵੀ ਨਹੀਂ ਪੈ ਰਹੀ ਹੈ। ਔਰ ਜਿਹੜਾ ਨਾਦ, ਹਾਂਜੀ, ਸ਼ਬਦ ਸੀ, ਤੁਸੀਂ ਕਿੰਗਰੀ ਲੈ ਕੇ ਜਸ ਕਰਦੇ ਹੁੰਦੇ ਸੀ, ਸਾਜ਼ਾਂ ਦੇ ਨਾਲ ਕੀਰਤਨ ਕਰਦੇ ਸੀ, ਅਬ ਕਹਾਂ ਹੈ, ਹੁਣ ਉਹ ਕਿੱਥੇ ਹੈ? ਤਤ ਤੰਤੀ ਆਦਿਕ ਕਹਿੰਦੇ ਜਿਹੜੇ ਪੰਜ ਛੇ ਸ਼ਬਦ ਅਨਾਹਦ ਵਾਜੇ ਸੰਗੇ ਸਾਰੰਗ ਪਾਣੀ, ਢੋਲਕ ਦਾ, ਮਰਦੰਗ ਦਾ, ਬੀਣਾ ਦਾ, ਸਾਰੰਗੀ ਦਾ, ਰਬਾਬ ਦਾ, ਨਗਾਰੇ ਦਾ, ਤੇ ਇਸ ਤਰ੍ਹਾਂ ਬੱਦਲਾਂ ਦੀ ਗਰਜਣਾ, ਸ਼ੇਰ ਦੀ ਗਰਜਣਾ ਦਾ, ਤੇ ਜਿਹੜੇ ਸਾਰੰਗੀ ਦੇ ਕਹਿੰਦੇ ਸੀ ਵੀ ਦਸ ਦਵਾਰ ਵਿੱਚ ਇਸ ਤਰ੍ਹਾਂ ਦੇ ਬਾਜੇ ਜਿਹੜੇ ਵੱਜਦੇ ਆ, ਹਾਂਜੀ, ਤੇ ਤਤ ਤੰਤੀ ਆਦਿਕ ਸ਼ਬਦ ਸੁਣਾਈ ਦਿੰਦੇ ਸੀ। ਉਹ ਕਹਿੰਦੇ ਅੱਜ ਵਿੱਚੇ ਕਿੱਥੇ ਸਮਾ ਗਏ, ਕਿੱਥੇ ਚਲੇ ਗਏ? ਅੱਗੇ ਜੋਗੀ ਤੁਸੀਂ ਇਹ ਸਾਰੀਆਂ ਅਨਹਦ ਨਾਦ ਦੀਆਂ ਵਿਚਾਰਾਂ ਕਰਦੇ ਸੀ। ਇੱਕ ਤਾਂ ਆਹਤ ਸ਼ਬਦ ਹੁੰਦਾ ਜਿਹੜਾ ਚੋਟ ਤੋਂ ਪੈਦਾ ਹੁੰਦਾ, ਅਨਾਹਤ ਹੁੰਦਾ ਜਿਹੜਾ ਨਾਦ ਸੁਣੋਵੇ ਹਨ ਇੱਕ ਰਸ ਰਹਿੰਦਾ, ਕਿ ਉਹ ਜਿਹੜਾ ਸ਼ਬਦ ਤੁਸੀਂ ਸੁਣਦੇ ਹੁੰਦੇ ਸੀ ਤੇ ਹੁਣ ਤੁਸੀਂ ਸਰੀਰ ਛੱਡ ਗਏ ਆ ਤੇ ਉਹ ਜਿਹੜਾ ਸ਼ਬਦ ਆ ਉਹ ਵਿੱਚੇ ਸਮਾ ਗਿਆ, ਕਿੱਥੇ ਚਲੇ ਗਿਆ ਹੈ। ਸਾਜ਼ਾਂ ਦੇ ਨਾਲ ਕੀਰਤਨ ਕਰਦੇ ਸੀ, ਅੰਦਰ ਜਿਹੜਾ ਅਨਹਦ ਨਾਦ ਸੀ ਉਹਨੂੰ ਸੁਣਦੇ ਸੀ। ਹੁਣ ਕਿੰਗਰੀ ਸਾਜ਼ ਵੀ ਪਏ ਆ ਤੇ ਤੁਹਾਡਾ ਜਿਹੜਾ ਅਨਹਦ ਨਾਦ ਸੀ ਉਹ ਵੀ ਵਿੱਚੇ ਸਮਾ ਗਿਆ ਹੈ। ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਦਾਨਾ। ਪਰਮਹੰਸ ਜਿਹੜਾ ਜੋਗੀ ਸੀ, ਪਰਮ ਵਿਸ਼ੇਸ਼ ਕਰਕੇ ਹੰਸ ਵਾਂਗੂ ਜਿਹੜਾ ਸੱਤ ਅਤੇ ਅਸੱਤ ਦੇ ਨਿਰਣੇ ਦੀ ਵਿਚਾਰ ਕਰਨੇ ਵਾਲਾ ਸੀ, ਔਰ ਜਿਹੜਾ ਬ੍ਰਹਮ ਪਰਮੇਸ਼ਰ ਮਾਧੋ ਮਾਇਆ ਦਾ ਪਤੀ ਸੀ, ਕਹਿੰਦੇ ਉਸਨੇ ਆਪਣੇ ਆਪ ਆਪ ਕੋ ਲੈ ਸਦਾਨਾ, ਕਹਿੰਦੇ ਤੁਹਾਡੀ ਆਤਮਾ ਨੂੰ ਉਹ ਲੈ ਗਿਆ। ਭਾਵ ਉਸਨੇ ਤੁਹਾਡੀ ਜਿਹੜੀ ਹੰਸ ਆਤਮਾ ਸੀ ਲੈ ਸਦਾਨਾ ਨੂੰ ਲੈ ਕੇ ਆਪਣੇ ਵਿੱਚ ਪਰਮੇਸ਼ਰ ਨੇ ਜੋਗੀ ਜੀ ਅਭੇਦ ਕਰ ਲਿਆ ਹੈ। ਕਿਉਂਕਿ ਪਹਿਲਾਂ ਤੁਸੀਂ ਜੀਵਨ ਮੁਕਤੀ ਦਾ ਆਨੰਦ ਲੈਂਦੇ ਸੀ, ਹੁਣ ਸਰੀਰ ਤਿਆਗ ਕੇ ਵਿਦੇਹ ਮੁਕਤੀ ਦਾ ਆਨੰਦ ਤੁਸੀਂ ਲੈ ਰਹੇ ਹੋ। ਆਹ ਕਿੰਨੀ ਸੰਗਤ ਆ ਕੇ ਬਹਿੰਦੀ ਸੀ ਜਿਨ੍ਹਾਂ ਨੂੰ ਤੁਸੀਂ ਯੋਗ ਦੀਆਂ ਗੱਲਾਂ, ਵਿਚਾਰ ਦੀਆਂ ਗੱਲਾਂ, ਭਜਨ ਦੀਆਂ ਗੱਲਾਂ, ਅਨਹਦ ਨਾਦ ਦੀਆਂ ਗੱਲਾਂ ਕਰਦੇ ਹੁੰਦੇ ਸੀ ਤੇ ਬਹੁਤ ਤਰ੍ਹਾਂ ਦੇ ਦ੍ਰਿਸ਼ਟਾਂਤ ਸਾਖੀਆਂ ਸੁਣਾਇਆ ਕਰਦੇ ਸੀ। ਬਾਬਾ ਬੋਲਤੇ ਤੇ ਬੋਲਤੇ ਤੇ ਕਹਾਂ ਗਏ ਦੇਹੀ ਕੇ ਸੰਗ ਰਹਤੇ। ਬਾਬਾ ਮੈਨੇ ਹੈ ਭਾਈ ਜੋਗੀ, ਅੱਗੇ ਤੁਸੀਂ ਬੋਲਦੇ ਬਚਨ ਕਰਦੇ ਹੁੰਦੇ ਸੀ, ਹੁਣ ਸਰੀਰ ਤੁਹਾਡਾ ਪਿਆ ਹੈ, ਉਹ ਬੋਲਣ ਵਾਲੀ ਆਤਮਾ ਕਿੱਥੇ ਚਲੀ ਗਈ? ਹੁਣ ਜੋਗੀ ਤੁਸੀਂ ਕਿੱਥੇ ਚਲੇ ਗਏ ਹੋ?
ਕਹਿੰਦੇ ਦੇਹੀ ਕੇ ਸੰਗ ਰਹਤੇ, ਜੋ ਇਸ ਦੇਹ ਦੇ ਨਾਲ ਰਹਿੰਦੇ ਸੀ, ਇਹ ਸਰੀਰ ਦੇ ਨਾਲ ਤੁਸੀਂ ਕਿੰਨੀਆਂ ਵਿਚਾਰਾਂ ਕਰਦੇ ਹੁੰਦੇ ਸੀ, ਉਹ ਕਿੱਥੇ ਚਲੇ ਗਏ? ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ ਰਹੋ। ਵਿਸ਼ਰਾਮ ਦੀ ਪੰਕਤੀ ਨਾਲ ਕਹਿੰਦੇ ਸੁਰਤ ਜਿਹੜੀ ਗਿਆਤ ਬੁੱਧੀ ਦੇ ਕਥਾ ਵਾਰਤਾ ਕਹਿੰਦੇ ਹੁੰਦੇ ਸੀ, ਔਰ ਪਾਰ ਬ੍ਰਹਮ ਦੇ ਨਿਰਤੇ ਮੈਨੇ ਨਿਰਣੇ ਕਰਕੇ ਸੰਗਤ ਨੂੰ ਸਮਝਾਉਂਦੇ ਹੁੰਦੇ ਸੀ। ਜਿੱਥੇ ਕਿਸੇ ਨੂੰ ਕੋਈ ਸ਼ੰਕਾ ਹੁੰਦੀ ਸੀ ਉਹ ਤੁਹਾਨੂੰ ਪੁੱਛਦਾ ਸੀ ਤੇ ਉਹ ਫਿਰ ਤੁਸੀਂ ਸ਼ੰਕਾ ਜਿਹੜਾ ਦੂਰ ਕਰ ਦਿੰਦੇ ਸੀ ਕਿ ਗ੍ਰੰਥਾਂ ਵਿੱਚ ਆਹ ਲਿਖਿਆ, ਉਹ ਗ੍ਰੰਥਾਂ ਦੇ ਜਿਹੜੇ ਵਿਚਾਰ ਦੱਸਦੇ ਸੀ, ਸ਼ੰਕਾ ਦੂਰ ਹੋ ਜਾਂਦਾ ਸੀ। ਵਸਤੂ ਬਾਰੇ ਕੋਈ ਸ਼ੰਕਾ ਸੀ ਉਹ ਵੀ ਤੁਸੀਂ ਸਮਝਾ ਦਿੰਦੇ ਸੀ। ਤੇ ਜਿੱਥੇ ਕੋਈ ਸੰਸੇ ਵਿਪਰਜੇ ਬੁੱਧ ਹੁੰਦੀ ਸੀ ਉਲਟੀ ਪੁਲਟੀ, ਉਹ ਵੀ ਤੁਸੀਂ ਨਿਰਣਾ ਕਰਕੇ ਹਾਂਜੀ ਸਾਫ਼ ਕਰ ਦਿੰਦੇ ਸੀ। ਤੇ ਅੱਜ ਤੁਸੀਂ ਜੋਗੀ ਜੀ ਕਿੱਥੇ ਚਲੇ ਗਏ ਹੋ? ਬਜਾਵਨ ਹਾਰੋ ਕਹਾਂ ਗਇਓ ਜਿਨ ਇਹੋ ਮੰਦਰ ਕੀਨਾ। ਕਹਿੰਦੇ ਜੋਗ ਉਹ ਜਿਹੜੇ ਤਾਂਤੀ ਦੇ ਵਜਾਉਣ ਵਾਲਾ ਸੀ, ਉਹ ਮਨ ਸੀ, ਉਹ ਕਿੱਥੇ ਚਲੇ ਗਿਆ? ਜਿਹੜਾ ਮਨ ਦੇ ਨਾਲ ਤੁਸੀਂ ਵਿੱਚ ਬੁੱਧੀ ਨਾਲ ਵਿਚਾਰਾਂ ਕਰਦੇ ਸੀ, ਉਹ ਜੋਗੀ ਜੀ ਤੁਹਾਡੀ ਜੀਵ ਆਤਮਾ ਹੁਣ ਇਹ ਸਰੀਰ ਇੱਥੇ ਹੈ, ਕਿੱਥੇ ਚਲੇ ਗਈ ਹੈ? ਇਸ ਕਰਕੇ ਜਿਹਨੇ ਮੰਦਰ ਕੀਨਾ, ਜਿਸ ਨੇ ਸਰੀਰ ਰੂਪੀ ਮੰਦਰ ਕੀਤਾ ਹੈ। ਭਾਵ ਕਿ ਇਹ ਜਿਹੜਾ ਸੰਸਾਰ ਆ ਇਹ ਮਨ ਦਾ ਰਚਿਆ ਹੋਇਆ ਹੈ। ਤੇ ਜਦੋਂ ਬਿਰਤੀ ਆਤਮਾਕਾਰ ਹੋ ਜਾਂਦੀ ਬ੍ਰਹਮਾਕਾਰ, ਫਿਰ ਮਨ ਦੀਆਂ ਸਾਰੀਆਂ ਕਲਪਨਾ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਹਨ। ਇਸ ਕਰਕੇ ਉਹ ਬਜਾਵਣ ਵਾਲਾ ਜਿਹੜਾ ਮਨ ਸੀ ਉਹ ਕਿੱਥੇ ਚਲੇ ਗਿਆ? ਮਨ ਕਰਕੇ ਸਾਰੇ ਸੰਕਲਪ ਵੱਲ ਫੁਰਦੇ ਆ ਤੇ ਆਹ ਕਰ ਲਈਏ ਉਹ ਕਰ ਲਈਏ। ਜਿਹਨੇ ਸਰੀਰ ਰੂਪੀ ਮੰਦਰ ਕੀਤਾ, ਅਥਵਾ ਇਹ ਮਨ ਨੇ ਕਈ ਤਰ੍ਹਾਂ ਦੀ ਰਚਨਾ ਕੀਤੀ ਸੀ। ਇੱਕ ਤਾਂ ਪਰਮਾਤਮਾ ਦੀ ਰਚਨਾ, ਇੱਕ ਮਨ ਰਚਨਾ ਰਚਾਈ ਬੈਠਾ ਹੈ। ਉਹ ਅੱਜ ਸਰੀਰ ਵਿੱਚ ਰਹਿਣ ਵਾਲਾ ਮਨ ਵੀ ਕਿੱਥੇ ਚਲੇ ਗਿਆ ਹੈ? ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਜਦੋਂ ਕਹਿੰਦੇ ਪ੍ਰਾਣਾਂ ਦਾ ਤੇਜ ਜਿੰਨਾ ਵੀ ਸੀ, ਕਾਲ ਭਗਵਾਨ ਨੇ ਹਾਂਜੀ ਖਿੰਚ ਲਿਆ, ਖਿੱਚ ਲਿਆ, ਕਿਉਂਕਿ ਪ੍ਰਾਣਾਂ ਕਰਕੇ ਪ੍ਰਾਣੀ ਆ। ਜਦੋਂ ਅਸੀਂ ਅੰਨ ਪਾਣੀ ਖਾਂਦੇ ਹਾਂ, ਜਠਰਾਗਨੀ ਆ, ਜਿਸ ਤਰ੍ਹਾਂ ਚੁੱਲ੍ਹੇ 'ਤੇ ਪਾਣੀ ਰੱਖਦੇ ਭਾਫ ਬਣਦੀ ਹੈ, ਤੇ ਇਸ ਤਰ੍ਹਾਂ ਜਠਰਾਗਨੀ ਤੋਂ ਜਿਹੜੀ ਉਹ ਗੈਸ ਬਣਦੀ ਉਹਨੂੰ ਪ੍ਰਾਣ ਕਹਿੰਦੇ ਆ। ਪ੍ਰਾਣਾਂ ਕਰਕੇ ਇਹ ਪ੍ਰਾਣੀ ਆ। ਜਦੋਂ ਇਹ ਮਿਹਦਾ ਹਜ਼ਮ ਕਰਨੋਂ ਹਟ ਜਾਂਦਾ ਤੇ ਸਰੀਰ ਦੀ ਅਗਨੀ ਠੰਡੀ ਹੋ ਜਾਂਦੀ ਹੈ, ਤੇ ਹੱਥ ਲੱਗਦੇ ਤੇ ਕਹਿੰਦੇ ਹੁਣ ਤਾਂ ਠੰਡਾ ਹੋ ਗਿਆ, ਭਾਵ ਖਤਮ ਹੋ ਗਿਆ। ਕਹਿੰਦੇ ਕਿ ਪ੍ਰਾਣਾਂ ਦਾ ਜਿਹੜਾ ਤੇਜ ਸੀ, ਜਿਹਦੇ ਕਰਕੇ ਸਰੀਰ ਚੱਲ ਰਿਹਾ ਸੀ, ਉਹ ਕਾਲ ਭਗਵਾਨ ਨੇ ਪ੍ਰਾਣਾਂ ਨੂੰ ਖਿੱਚ ਲਿਆ। ਔਰ ਕਹਿੰਦੇ ਹੁਣ ਸਾਖੀ ਸ਼ਬਦ ਜਿਹੜਾ ਹਾਂਜੀ ਸੁਰਤ ਪੂਰਵਕ ਕਰਦਾ ਸੀ, ਉਹ ਹੁਣ ਚੀਜ਼ਾਂ ਪੈਦਾ ਨਹੀਂ ਹੁੰਦੀਆਂ। ਹੁਣ ਬਚਨ ਵਿਲਾਸ, ਸਾਖੀਆਂ ਸੁਣਾਉਣੀਆਂ, ਸ਼ਬਦ ਕਰਨਾ, ਸੁਰਤੀ ਬਿਰਤੀ ਦੀਆਂ ਗੱਲਾਂ ਕਰਨੀਆਂ, ਉਹ ਕਹਿੰਦੇ ਹੁਣ ਕੌਣ ਕਰੇਗਾ? ਕਿਉਂ ਪ੍ਰਾਣਾਂ ਕਰਕੇ ਸੀ। ਜਦ ਪ੍ਰਾਣ ਨਿਕਲ ਗਏ ਤੇ ਹੁਣ ਕਿਹਨੂੰ ਦੇਖਣਾ ਸੁਣਨਾ, ਅੱਖਾਂ ਹੁੰਦੀਆਂ ਦੇਖਦਾ ਨਹੀਂ, ਕੰਨ ਹੁੰਦਿਆਂ ਸੁਣਦਾ ਨਹੀਂ, ਜ਼ੁਬਾਨ ਹੁੰਦਿਆਂ ਬੋਲਦਾ ਨਹੀਂ, ਹੱਥ ਹੁੰਦਿਆਂ ਪਕੜਦਾ ਨਹੀਂ, ਪੈਰ ਹੁੰਦਿਆਂ ਚੱਲਦਾ ਨਹੀਂ, ਤੇ ਪ੍ਰਾਣ ਨਿਕਲ ਗਏ। ਹੁਣ ਮਨ ਬੁੱਧੀ ਵਾਲੀ ਗੱਲ ਵੀ ਖਤਮ ਹੋ ਗਈ ਹੈ, ਕਿਉਂਕਿ ਕਾਲ ਭਗਵਾਨ ਨੇ ਉਹ ਤੇਜ ਸਾਰਾ ਖਿੱਚ ਲਿਆ। ਤੇ ਜਿਹੜਾ ਸਾਰਿਆਂ ਦਾ ਸਾਖੀ ਚੇਤਨ ਪਰਮੇਸ਼ਰ ਹੈ ਤੇ ਬ੍ਰਹਮ ਜਿਹੜਾ ਹੈ, ਹਾਂਜੀ, ਜਿਹਦੇ ਨਾਲ ਸ਼ਬਦ ਸੁਰਤ ਦੇ ਅਭਿਆਸ ਦੀਆਂ ਗੱਲਾਂ ਕਰਦੇ ਸੀ, ਸਾਖੀਆਂ ਦ੍ਰਿਸ਼ਟਾਂਤ ਸੁਣਾਉਂਦੇ ਸੀ, ਕਹਿੰਦੇ ਹੁਣ ਉਹ ਕੋਈ ਚੀਜ਼ ਵੀ ਪੈਦਾ ਨਹੀਂ ਹੋ ਰਹੀ। ਹੁਣ ਇਸ ਵੇਲੇ ਸੰਗਤ ਵੀ ਬੈਠੀ ਹੈ ਤੇ ਤੁਹਾਡਾ ਸਰੀਰ ਵੀ ਪਿਆ ਹੋਇਆ, ਪਰ ਸੰਗਤ ਨੂੰ ਭਾਸ ਹੁੰਦਾ ਵੀ ਸ਼ਾਇਦ ਬੋਲਣਗੇ, ਉੱਠਣਗੇ, ਬਚਨ ਕਰਨਗੇ, ਪਰ ਉਹ ਜਿਹੜੀ ਖੇਲ ਹੈ ਉਹ ਸਾਰੀ ਖਤਮ ਹੋ ਚੁੱਕੀ ਹੈ। ਉਹ ਸਾਰੀ ਚੀਜ਼ ਜੀਵਾਤਮਾ ਕਰਕੇ ਸੀ ਤੇ ਜਿੰਨਾ ਚਿਰ ਰਹਿੰਦੀ ਹੈ ਜਿੰਦਾ ਹੈ, ਜਦੋਂ ਨਿਕਲ ਜਾਂਦੀ ਹੈ ਇਹ ਸਰੀਰ ਨੂੰ ਮ੍ਰਿਤਕ ਕਹਿ ਦਿੰਦੇ ਆ। ਸਰਵਨਨ ਬਿਕਲ ਭੈ ਸੰਗ ਤੇਰੇ ਇੰਦਰੀ ਕਾ ਬਲ ਥਾਕਾ। ਹੇ ਜੋਗੀ ਜੀ, ਤੇਰੇ ਸਰੀਰ ਦੇ ਨਾਲ ਜਿਹੜੇ ਸਰਵਣ ਕੰਨ ਸੀ ਇਹ ਮਿਲਾਪ ਰੱਖਦੇ ਸੀ, ਜਿਹੜੇ ਸ਼ਬਦ ਨੂੰ ਸੁਣਦੇ ਸੀ, ਔਰ ਜਿਹੜੇ ਸਰਵਣ ਕੰਨ ਸੀ ਤੇ ਉਹ ਵੀ ਵਿਆਕੁਲ ਹੋ ਗਿਆ, ਕਲਾ ਤੇ ਰਹਿਤ ਹੋ ਗਿਆ, ਕਿਉਂਕਿ ਉਹ ਸੁਣਨੇ ਦੀ ਕਲਾ ਤਾਂ ਖਤਮ ਹੋ ਗਈ ਹੈ। ਜਿੰਨਾ ਚਿਰ ਜੀਵਾਤਮਾ ਓਨਾ ਚਿਰ ਦੇਖਦਾ, ਸੁਣਦਾ, ਸੁੰਘਦਾ, ਚੱਲਦਾ ਫਿਰਦਾ, ਸਾਰੀ ਕਿਰਿਆ ਫੁਰਨੇ ਕਰਦਾ, ਉਹ ਹੁਣ ਕਲਾ ਤੋਂ ਰਹਿਤ ਹੋ ਗਿਆ, ਭਾਵ ਸੱਤਾ ਤੇ ਰਹਿਤ ਹੋ ਗਿਆ। ਉਹ ਜਿਹੜੀ ਆਤਮਿਕ ਸੱਤਾ ਸੀ ਉਹ ਚਲੇ ਗਈ। ਪਰਮਾਰਥਕ ਸੱਤਾ ਦੇ ਨਾਲ ਹੀ ਵਿਹਾਰ ਸੱਤਾ ਜਾਂ ਪ੍ਰਤੀਭਾਸਕ ਸੱਤਾ ਕੰਮ ਕਰਦੀ ਹੈ। ਜਦੋਂ ਪਰਮਾਰਥਕ ਸੱਤਾ ਖਤਮ ਹੋ ਗਈ, ਨਾ ਵਿਹਾਰ ਆ ਨਾ ਕੋਈ ਪ੍ਰਤੀਭਾਸਣਾ ਆ। ਇਸ ਵਾਸਤੇ ਇੰਦਰੀਆਂ ਦਾ ਜਿਹੜਾ ਬਲ ਸੀ, ਕਬੀਰ ਸਾਹਿਬ ਕਹਿੰਦੇ ਜੋਗੀ ਜੀ ਉਹ ਵੀ ਥੱਕ ਗਿਆ, ਕਿਉਂਕਿ ਕਬੀਰ ਸਾਹਿਬ ਦੇ ਮਨ 'ਚ ਵੀ ਬੈਰਾਗ ਬਹੁਤ ਸੀ ਕਿ ਅੱਗੇ ਸਾਡੇ ਰਾਹ ਦਾ ਇੱਕ ਪੰਧੀ ਸੀ, ਜਿਹਨਾਂ ਨੂੰ ਬੈਠ ਕੇ ਪਰਮਾਤਮਾ ਸੰਬੰਧੀ ਗਿਆਨ ਗੋਸ਼ਟੀ ਗਿਆਨ ਚਰਚਾ ਕਰਦਿਆ ਕਰਦੇ ਸੀ, ਕਿਉਂਕਿ ਜਿਹੜੇ ਸੰਸਾਰੀ ਲੋਕ ਆ ਉਹ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ। ਉਹ ਤਾਂ ਆਪਣੇ ਵਿਹਾਰਾਂ ਲਈ, ਦੁੱਖਾਂ ਲਈ, ਕਲੇਸ਼ਾਂ ਵਾਸਤੇ ਹੀ ਆਉਂਦੇ ਆ। ਕੋਈ ਗਰੀਬੀ ਮਾਇਆ ਪਦਾਰਥਾਂ ਲਈ। ਕਈ ਮੂੜ ਲੋਕ ਆ, ਉਹ ਸਮਾਂ ਹੀ ਵਿਅਰਥ ਗਵਾਉਂਦੇ ਆ। ਕਈ ਜ਼ਿਆਦਾ ਪੜ੍ਹੇ ਲਿਖੇ ਆ, ਉਹ ਆਪਣੀ ਹਉਮੈ 'ਚ ਹੀ ਹੈ। ਰਾਜੇ ਵਜ਼ੀਰ ਆ, ਉਹ ਆਪਣੇ ਹੰਕਾਰ 'ਚ ਹੁੰਦੇ ਆ। ਅਤੇ ਇਸ ਕਰਕੇ ਕਹਿੰਦੇ ਪਏ ਹੁਣ ਇਹ ਸਾਡੇ ਨਾਲ ਮਿਲਾਪ ਵਾਲੇ ਸੀ, ਇਹਨਾਂ ਨੇ ਬਹਿ ਕੇ ਅਸੀਂ ਰੋਜ਼ਾਨਾ ਪਰਮਾਰਥੀ ਬਚਨ ਕਰਕੇ ਸਮਾਂ ਸਫਲ ਕਰਦੇ ਹੁੰਦੇ ਸੀ। ਅਤੇ ਕਬੀਰ ਸਾਹਿਬ ਦੇ ਮਨ 'ਚ ਵੀ ਬੜਾ ਭਾਰੀ ਬੈਰਾਗ ਹੈ। ਕਹਿੰਦੇ ਹੁਣ ਇਹ ਸਰੀਰ ਕਲਾ ਤੋਂ ਰਹਿਤ ਹੋ ਗਿਆ, ਸੱਤਾ ਤੋਂ ਰਹਿਤ ਹੋ ਗਿਆ, ਇੰਦਰੀਆਂ ਦਾ ਬਲ ਵੀ ਥੱਕ ਗਿਆ। ਕਿਉਂਕਿ ਜਦੋਂ ਹੁਣ ਪ੍ਰਾਣ ਕਲਾ ਚਲ ਗਈ, ਚੇਤਨ ਕਲਾ ਚਲੇ ਗਈ, ਤੇ ਹੁਣ ਕਿਨ ਦੇਖਣਾ, ਕਿਨ ਸੁਣਨਾ, ਕਿਨ ਬੋਲਣਾ, ਕਿਨ ਉੱਠ ਕੇ ਆਏ ਦਾ ਸਵਾਗਤ ਕਰਨਾ, ਆਸਣ ਜੀ ਆਇਆਂ, ਲੰਗਰ ਪਾਣੀ ਜਲ ਪਾਣੀ ਪੁੱਛਣ ਕਿਨ ਕਰਨਾ, ਉਹ ਤਾਂ ਕਿਰਿਆ ਸਾਰੀ ਚਲੇ ਗਈ ਹੈ। ਇੰਦਰੀਆਂ ਦਾ ਬਲ ਜਿਹੜਾ ਥੱਕ ਗਿਆ ਹੈ। ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨ ਨਿਕਸੈ ਬਾਤਾ। ਚਰਨ ਚੱਲਣ ਤੋਂ ਰਹਿਤ ਹੋ ਗਿਆ, ਹੱਥ ਵੀ ਸੱਤਾ ਰਹਿਤ ਹੋ ਗਏ, ਫਰਕ ਪਰੇ ਉਹ ਵੀ ਡਿੱਗ ਪਏ। ਹੱਥਾਂ 'ਚ ਵੀ ਹੁਣ ਕੋਈ ਸੱਤਾ ਨਹੀਂ, ਜੇ ਚੱਕ ਕੇ ਬਾਂਹ ਉੱਤੇ ਕਰਦੇ ਆ ਬਾਂਹ ਡਿੱਗ ਪੈਂਦੀ ਹੈ, ਉਹ ਸ਼ਕਤੀ ਨਿਕਲ ਗਈ ਹੈ, ਉਹ ਵੀ ਗਿਰ ਪਏ ਆ। ਇਸ ਕਰਕੇ ਢਰਕ ਪਏ ਮੈਨੇ ਡਿੱਗ ਪਏ, ਢਲ ਗਏ। ਮੁਖੋਂ ਨ ਨਿਕਸੈ ਬਾਤਾ, ਅਤੇ ਮੂੰਹ ਤੋਂ ਵੀ ਕੋਈ ਬਚਨ ਨਹੀਂ ਨਿਕਲਦਾ, ਕਿਉਂਕਿ ਹੁਣ ਬੋਲਣ ਵਾਲਾ ਤਾਂ ਚਲੇ ਗਿਆ, ਬੋਲਣਾ ਕਿਹਨੇ? ਹਾਂਜੀ, ਉਹ ਬੋਲਣ ਵਾਲਾ ਚਲੇ ਗਿਆ। ਜਿਹਨੂੰ ਕਹਿਣਾ ਬਾਬਾ ਬੋਲਤੇ ਥੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਉਹ ਬੋਲਣ ਵਾਲੇ ਕਿੱਥੇ ਚਲੇ ਜਿਹੜੇ ਦੇਹ ਨਾਲ ਰਹਿੰਦੇ ਸੀ। ਸਾਰੇ ਇੰਦਰੀਏ ਵੀ ਜਵਾਬ ਦੇ ਗਏ। ਹੁਣ ਅਸੀਂ ਕਹਿੰਦੇ ਹਾਂ ਕਿ ਜੋਗੀ ਜੀ ਤੁਸੀਂ ਅਨਹਦ ਨਾਦ ਦੀਆਂ 10 ਮੰਦਵਾਰ ਦੀਆਂ ਵਿਚਾਰਾਂ ਕਰਦੇ ਹੁੰਦੇ ਸੀ, ਅਤੇ ਹੁਣ ਤੁਹਾਡੇ ਇਹ ਜਿਹੜੇ ਹੱਥ ਹੈ, ਪੈਰ ਹੈ, ਇਹ ਵੀ ਡਿੱਗ ਪਏ ਆ ਅਤੇ ਮੁਖ ਤੋਂ ਵੀ ਕੋਈ ਗੱਲ ਨਹੀਂ ਨਿਕਲਦੀ ਹੈ। ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭਰਮ ਤੇ। ਪੰਜ ਜਿਹੜੇ ਕਾਮ ਕ੍ਰੋਧ ਦੂਤ ਜਮ ਦੇ ਹਲਕਾਰੇ, ਜਿਹੜੇ ਸਤ ਸੰਤੋਖ ਆਦਿਕ ਦੇ ਚੁਕਾਉਣੇ ਵਾਲੇ ਆ, ਚੁਰਾਉਣੇ ਵਾਲੇ ਆ, ਤਸਕਰ ਚੋਰ, ਇਹ ਜਿਹੜੇ ਪੰਜ ਵਿਕਾਰ ਆ ਇਹ ਸ਼ੁਭ ਗੁਣਾਂ ਨੂੰ ਨਾਸ ਕਰਦੇ ਨੇ, ਚੁਰਾਉਣ ਵਾਲੇ ਆ, ਇਹ ਤਸਕਰ ਚੋਰਾਂ ਦੀ ਨਹੀਂ, ਇਹ ਵੀ ਸਭ ਥੱਕ ਗਏ ਆ। ਹਾਂਜੀ, ਕੈਸੇ ਆ? ਕਹਿੰਦੇ ਆਪਣੇ ਆਪਣੇ ਵਿਖੇ ਵਿੱਚ ਉਹ ਘੁੰਮ ਘੁਮਾ ਰਹੇ ਆ, ਆਪ ਆਪਣੇ ਭਰਮ ਤੇ। ਹਾਂਜੀ, ਉਹ ਆਪਣੇ ਆਪਣੇ ਵਿੱਚ ਭਰਮ ਰਹੇ ਆ, ਫਿਰ ਰਹੇ ਆ।
ਇਸ ਕਰਕੇ ਹੁਣ ਪੰਜਾਂ ਦੂਤਾਂ ਦਾ, ਇਹਨਾਂ ਚੋਰਾਂ ਦਾ ਵੀ ਵੱਸ ਨਹੀਂ ਚੱਲਦਾ। ਇਹ ਵੀ ਜੀਂਦਿਆਂ ਦੇ ਹੀ ਆ, ਜਦੋਂ ਸਰੀਰ ਤਿਆਗ ਗਿਆ। ਹਾਂਜੀ, ਤੇ ਜਦੋਂ ਹੁਣ, ਹਾਂਜੀ, ਤੇ ਇਸ ਕਰਕੇ ਉਹ ਸਰੀਰ ਜਿਹੜਾ ਸੁੰਨਾ ਆ, ਇਹ ਵੀ ਹੁਣ ਕੁਛ ਨਹੀਂ ਕਰਦੇ ਹੈਗੇ, ਆਪਣੇ ਆਪਣੇ ਭਰਮ 'ਤੇ ਹੈ, ਜਿਹੜੇ ਆਪਣੇ ਆਪਣੇ ਵਿਖੇ 'ਚ ਭਰਮਣ ਕਰਦੇ ਸੀ। ਹਾਂਜੀ, ਕਦੀ ਕ੍ਰੋਧ ਬਿਰਤੀ ਆ ਗਈ, ਕਦੀ ਲੋਭ ਆ ਗਈ, ਕਦੀ ਮੋਹ, ਕਦੀ ਹੰਕਾਰ, ਕਦੀ ਵਿਕਾਰ ਬਿਰਤੀ ਆ ਗਈ। ਆਪਣੇ ਆਪਣੇ ਵਿਖਿਆਂ 'ਚ ਭਰਮਦੇ ਸੀ। ਹਾਂਜੀ, ਉਹ ਪੰਜ ਦੂਤ ਵੀ ਜਿਹੜੇ ਚੋਰ ਸੀਗੇ, ਇਹ ਵੀ ਹੁਣ ਥੱਕ ਟੁੱਟ ਗਏ, ਇਹਨਾਂ ਦੀ ਵੀ ਪੇਸ਼ ਨਹੀਂ ਜਾਂਦੀ ਹੈ। ਥਾਕਾ ਮਨ ਕੁੰਚਰ ਔਰ ਥਾਕਾ ਤੇਜ ਸੂਤ ਧਰ ਰਮਤੇ। ਕਹਿੰਦੇ ਹੁਣ ਮਨ ਰੂਪੀ ਜਿਹੜਾ ਕੁੰਚਰ ਹਾਥੀ ਸੀ ਨਾ, ਔਰ ਹਿਰਦੇ ਸਥਾਨ ਦੇ ਵਿੱਚ, ਹਾਂਜੀ, ਜਿਹੜਾ ਆਪਣੇ ਰਹਿਣੇ ਵਾਲਾ ਸੀ, ਹਿਰਦੇ ਵਿੱਚ ਰਹਿੰਦਾ ਸੀ, ਮਨ ਰੂਪੀ ਹਾਥੀ ਬੜਾ ਮਤਵਾਲਾ ਹੋਇਆ ਸੀ, ਉਹ ਵੀ ਥੱਕ ਗਿਆ। ਤੇਜ ਸੂਤ ਧਰ ਰਮਤੇ। ਫਿਰ ਕਹਿੰਦੇ ਵੀ ਹਾਂਜੀ, ਰਹਿਣੇ ਵਾਲਾ ਉਹ ਵੀ ਥੱਕ ਗਿਆ। ਜਿਸ ਨੇ ਜੀ ਮਨ ਦਾ ਜਿਹੜਾ ਤੇਜ ਸੀ, ਹਾਂਜੀ, ਮਨ ਦਾ ਤੇਜ ਧਾਰ ਕੇ ਨਾ ਸੂਤ ਜਿਹੜਾ ਵਿਵਹਾਰਾਂ 'ਚ ਇੰਦਰੇ ਜਿਹੜੇ ਸੀ ਘੁੰਮਦੇ ਘੁਮਾਇਆ ਕਰਿਆ ਕਰਦੇ ਸੀ, ਉਹ ਸਾਰਾ ਥੱਕ ਗਿਆ। ਜਿਵੇਂ ਸੂਤ ਟੁੱਟ ਜਾਏ, ਮਾਲਾ ਦੇ ਮਣਕੇ ਵਿਖੜ ਜਾਂਦੇ ਹਨ। ਇਸ ਕਰਕੇ ਕਹਿੰਦੇ ਆ, ਇਸ ਕਰਕੇ ਜਿਹੜਾ ਮਨ ਦਾ ਤੇਜ ਸੀ, ਮਨ ਦਾ ਤੇਜ ਧਾਰ ਕੇ, ਹਾਂਜੀ, ਇਹ ਸੂਤ ਜਿਹੜਾ ਵਿਵਹਾਰਾਂ ਇੰਦਰੀਆਂ ਵਿੱਚ ਘੁੰਮਦੇ ਘੁਮਾਉਂਦੇ ਸੀ, ਉਹ ਵੀ ਸਾਰੀ ਚੀਜ਼ ਚਲ ਗਈ। ਮਨ ਕਰਕੇ ਇੰਦਰੀਏ ਭੱਜੇ ਨੱਠੇ ਫਿਰਦੇ ਸੀ ਫੁਰਨੇ ਕਰਕੇ। ਜਦੋਂ ਹੁਣ ਤਨ ਛੂਟੇ ਮਨ ਕਹਾਂ ਸਮਾਈ, ਸਰੀਰ ਜਿਹੜਾ ਹੈ ਪ੍ਰਾਣ ਕਲਾ ਤੋਂ ਰਹਿਤ ਹੋ ਗਿਆ, ਤੇ ਮਨ ਨੇ ਹੁਣ ਕੀ ਕਰਨਾ ਹੈ? ਇਹ ਇੰਦਰੀਏ ਵੀ ਮਨ ਦੇ ਸੰਕਲਪ ਨੇ ਭੱਜੇ ਨੱਠੇ ਫਿਰਦੇ ਸੀ, ਉਹ ਵੀ ਹੁਣ ਥੱਕ ਗਏ। ਹੁਣ ਸਰੀਰ ਇੱਕ ਮ੍ਰਿਤਕ ਪਿਆ ਹੈ, ਕੋਈ ਇੰਦਰੀਆ ਵੀ ਆਪਣਾ ਕਰਮ ਨਹੀਂ ਕਰ ਰਿਹਾ ਹੈ। ਮਿਰਤਕ ਭਏ ਦਸੇ ਬੰਦ ਛੂਟੇ ਮਿੱਤਰ ਭਾਈ ਸਭ ਛੋਰੇ। ਕਹਿੰਦੇ ਜੋਗੀ ਜੀ ਜਦੋਂ ਇਹ ਮ੍ਰਿਤਕ ਹੋ ਗਏ, ਸਰੀਰ ਜਿਹੜਾ ਹੈ ਪ੍ਰਾਣਾਂ ਨੂੰ ਤਿਆਗ ਗਿਆ, ਮੁਰਦਿਆਂ ਦੇ ਤੁਲ ਹੋ ਗਿਆ। 10 ਇੰਦਰੀਆਂ ਦੇ ਸਾਥ ਜਿਹੜਾ ਸੰਬੰਧ ਰੱਖਣੇ ਵਾਲੇ ਸੀ, ਜੋੜ ਸੀਗੇ, ਹਾਂਜੀ, ਔਰ ਉਹ ਵਿਸ਼ਿਆਂ ਨੂੰ ਉਹ ਵੀ ਕਹਿੰਦੇ ਛੁੱਟ ਗਏ, ਮਿੱਤਰ ਭਾਈ ਉਹ ਵੀ ਛੱਡ ਗਏ। ਇਹ ਜਿਹੜੇ ਇੰਦਰੀਏ ਰੂਪੀ ਮਿੱਤਰ ਸੀ ਇਹ ਵੀ ਸਾਥ ਛੱਡ ਗਏ, ਜਿਹੜੇ ਦੂਜੇ ਮਿੱਤਰ ਸੀ ਉਹ ਵੀ ਹੱਥ ਲਾ ਲਾ ਦੇਖਦੇ ਆ ਤੇ ਨੱਕ ਮੂਹਰੇ ਰੂੰ ਕਰ ਕਰ ਦੇਖਦੇ ਆ ਕਿ ਦੇਖੀਏ ਕਿਤੇ ਦਸ ਦੁਆਰ ਨਹੀਂ ਪ੍ਰਾਣ ਚੜ੍ਹੇ ਹੋਏ। ਹਾਂਜੀ, ਤੇ ਸਰੀਰ ਨੂੰ ਨੱਪ ਨੱਪ ਦੇਖਦੇ ਆ, ਹਾਂਜੀ, ਵੀ ਕੋਈ ਹੈ ਸਵਾਸ ਚੱਲਦਾ, ਨਬਜ਼ਾਂ ਦੇਖਦੇ ਆ। ਕਹਿੰਦੇ ਹੁਣ ਉਹ ਮ੍ਰਿਤਕ ਹੋ ਗਿਆ, ਦਸੇ ਬੰਦ, ਹਾਂਜੀ, ਜਿਹੜੇ ਦਸੇ ਇੰਦਰੀਆਂ ਦੇ ਨਾਲ ਸੰਬੰਧ ਰੱਖਣ ਵਾਲੇ ਸੀ, ਜੋੜ ਸੀਗੇ, ਹਾਂਜੀ, ਵਿਸ਼ਿਆਂ 'ਤੇ ਉਹ ਵੀ ਛੁੱਟ ਗਏ। ਮਿੱਤਰ ਭਰਾ ਸਾਰੇ ਜਿਹੜੇ ਦੁਨਿਆਵੀ ਤੌਰ 'ਤੇ ਮਾਂ ਪਿਓ ਭੈਣ ਭਰਾ ਮਿੱਤਰ ਜਿੰਨੇ ਵੀ ਹੈ, ਸੰਗੀ ਹੈ, ਸਾਰੇ ਛੱਡ ਜਾਂਦੇ ਆ। ਉਹ ਵੀ ਕਹਿੰਦੇ ਲੈ ਵੀ ਹੁਣ ਕੁਵੇਲਾ ਹੋਈ ਜਾਂਦਾ, ਹੁਣ ਸਾਂਭੋ ਮਿੱਟੀ ਹੈ, ਹੁਣ ਆਪਾਂ ਕੀ ਕਰਨਾ, ਫਲਾਨੀ ਉਡੀਕ ਲਓ। ਕਹਿੰਦੇ ਵੀ ਬਥੇਰਾ ਉਡੀਕ ਲਿਆ, ਹੁਣ ਆਪਾਂ ਮੌਸਮ ਦਾ ਵੀ ਕੋਈ ਪਤਾ ਨਹੀਂ, ਸਮੇਂ ਨਾਲ ਕਰ ਲਈਏ। ਕਹਿਤ ਕਬੀਰਾ ਜੋ ਹਰ ਧਿਆਵੈ ਜੀਵਤ ਬੰਧਨ ਤੋਰੇ। ਕਬੀਰ ਸਾਹਿਬ ਕਹਿੰਦੇ ਸਾਧ ਸੰਗਤ ਗੱਲ ਇਹ ਆ, ਜਿਵੇਂ ਜੋਗੀ ਜੀ ਨੇ ਕਮਾਈ ਕਰਕੇ ਜੀਂਦਿਆਂ ਆਪਣੇ ਬੰਧਨ ਤੋੜ ਲਏ ਸੀ ਨਾ, ਹਾਂਜੀ, ਕਹਿੰਦੇ ਉਹ ਭਾਗਾਂ ਵਾਲੇ ਪੁਰਸ਼ ਆ। ਕਬੀਰ ਸਾਹਿਬ ਕਹਿੰਦੇ ਜਿਹੜੇ ਹਰੀ ਨੂੰ ਧਿਆਉਂਦੇ ਆ, ਜਿਹਨੇ ਜੀਂਦਿਆਂ ਜੀ ਆਪਣੇ ਜਿਹੜੇ ਬੰਧਨ ਤੋੜ ਲਏ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਨਾਰ, ਇਹ ਮੋਹ ਮਮਤਾ ਦੇ ਜਿਹੜੇ ਬੰਧਨ ਆ ਤੋੜ ਲਏ ਆ, ਉਹ ਜੀਵ ਧੰਨਤਾ ਯੋਗ ਆ। ਜਦੋਂ ਇਹਨੂੰ ਆਪਣੇ ਸਰੂਪ ਦਾ ਗਿਆਨ ਹੋ ਜਾਂਦਾ ਤੇ ਫਿਰ ਜਿਵੇਂ ਫਲ ਪੱਕ ਜਾਂਦਾ, ਡਾਲੀ ਛੱਡ ਜਾਂਦਾ ਨਾ, ਜਦੋਂ ਆਤਮਾ ਗਿਆਨ ਹੋ ਜਾਂਦਾ, ਪਰਪੱਕ ਅਵਸਥਾ ਹੁੰਦੀ ਹੈ, ਫਿਰ ਦੁਨੀਆ ਦੀ ਮੋਹ ਦੀ ਡਾਲੀ ਛੱਡ ਜਾਂਦਾ, ਫਿਰ ਮੋਹ ਮਮਤਾ ਤਿਆਗ ਜਾਂਦਾ। ਤੇ ਅਗਿਆਨ ਦੇ ਵਿੱਚ ਸਾਧ ਸੰਗਤ ਜੀ ਇਹ ਬੰਦਾ ਕਈ ਤਰ੍ਹਾਂ ਦੇ ਸ਼ਬਦ ਬੋਲਦਾ, ਜਿਹੜੇ ਗਿਆਨ ਅਵਸਥਾ ਹੋ ਜਾਂਦੀ ਹੈ ਫਿਰ ਤਾਂ ਭਰਥਰੀ ਜਿਵੇਂ ਕਹਿੰਦੇ ਮੌਨ ਕਹੋ ਮੌਨ ਕਹੋ, ਹੁਣ ਕਿੰਨਾ ਬੋਲਣਾ, ਸਾਰੇ ਪਾਸੇ ਹੈ ਤਾਂ ਉਹੀ ਹੈ। ਫਿਰ ਉਹ ਚੁੱਪ ਦੀ ਅਵਸਥਾ ਜਿਹੜੀ ਧਾਰ ਲੈਂਦੇ ਆ। ਫਿਰ ਕਹਿੰਦੇ ਹਾਂਜੀ ਜਿਹੜੀਆਂ ਕਥਾ ਵਾਰਤਾ ਕਰਨੀਆਂ, ਨਿਰਣੇ ਕਰਨੇ ਆ, ਉਹ ਕਿੱਥੇ ਚਲੇ ਗਏ। ਤੇ ਫਿਰ ਜਿਹੜਾ ਦਸਮ ਦੁਆਰ ਦੇ ਵਿੱਚ ਹਾਂਜੀ ਹੁਣ ਇੱਕ ਬੂੰਦ ਰੰਚਕ ਮਾਤਰ ਵੀ ਕੋਈ ਲੋਭ ਦੀ ਅੰਸ਼, ਮੋਹ ਦੀ ਅੰਸ਼ ਪੈਦਾ ਨਹੀਂ ਹੁੰਦੀ। ਕੋਈ ਸ਼ਬਦ ਕਰਨਾ ਉਹ ਕਿੱਥੇ ਚਲੇ ਗਿਆ। ਪਰਮਹੰਸ ਜਿਹੜਾ ਜੀਵ ਆਤਮਾ ਉਹ ਪਰਮਾਤਮਾ 'ਚ ਮਿਲ ਗਿਆ ਤੇ ਫਿਰ ਅਭੇਦ ਅਵਸਥਾ ਜਿਹੜੀ ਪ੍ਰਾਪਤ ਹੋ ਜੇ। ਇੰਦਰੀਆਂ ਦੀ ਜਿਹੜੀ ਕਿਰਿਆ ਉਹ ਵੀ ਅਗਿਆਨ ਕਰਕੇ ਹੀ ਹੈ, ਤੇ ਬਾਕੀ ਫਿਰ ਇੰਦਰੀਆਂ ਕੋਈ ਵਿਕਾਰਾਂ ਵੱਲ ਨਹੀਂ ਜਾਂਦੀਆਂ, ਕਿਉਂਕਿ ਸਭ ਇੰਦਰੀਆਂ ਬਸ ਕਰ ਦਿੱਤੀਆਂ ਨੇ ਸਤਵੰਤਾ ਸਾੜਾ। ਉਹ ਇੰਦਰੀਆਂ ਫਿਰ ਕੋਈ ਵੀ ਕੁਕਰਮ ਨਹੀਂ ਕਰਦੀਆਂ। ਹਾਂਜੀ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰੇਗਾ, ਕੰਨਾਂ ਨਾਲ ਬਾਣੀ ਸੁਣੇਗਾ, ਰਸਨਾ ਨਾਲ ਨਾਮ ਜਪੇਗਾ, ਪੈਰਾਂ ਨਾਲ ਧਰਮ ਔਰ ਹੱਥਾਂ ਨਾਲ ਕੋਈ ਸੇਵਾ, ਮਨ ਕਰਕੇ ਕੋਈ ਬੁਰਾ ਸੰਕਲਪ ਨਹੀਂ, ਚੰਗੇ ਸੰਕਲਪ ਬੁੱਧੀ ਨਾਲ ਹੈ ਆਤਮਾ ਗਿਆਨ ਵਿਚਾਰ ਨੂੰ ਧਾਰੇਗਾ। ਇਹ ਤਾਂ ਗਿਆਨਵਾਨਾਂ ਦੀ ਹੈ ਤੇ ਸੰਸਾਰੀਆਂ ਦੀ ਕਿਰਿਆ ਤਾਂ ਤੁਸੀਂ ਦੇਖਦੇ ਹੋ, ਅੱਖਾਂ ਨਾਲ ਮਾੜੇ ਪਾਸੇ ਦੇਖਣਾ, ਕੰਨਾਂ ਨਾਲ ਮਾੜੀ ਗੱਲਾਂ ਸੁਣਨੀਆਂ, ਰਸਨਾ ਨਾਲ ਮਾੜਾ ਬੋਲਣਾ ਪੈਰਾਂ ਨਾਲ, ਕੁਮਾਰਗ ਜਾਣਾ ਹੱਥਾਂ ਨਾਲ, ਚੋਰੀ ਸੀ ਨਾ ਜਾਰੀ ਵਗੈਰਾ। ਪਰ ਉਹ ਗੁਰਮੁਖ ਇਹਨਾਂ ਚੀਜ਼ਾਂ ਤੋਂ ਰਹਿਤ ਹੋ ਜਾਂਦੇ ਆ। ਉਹਨਾਂ ਨੂੰ ਫਿਰ ਜਿਹੜੇ ਵਿਕਾਰਾਂ ਤੋਂ ਰਹਿਤ ਹੋ ਗਏ, ਅਭੇਦ ਅਵਸਥਾ ਪ੍ਰਾਪਤ ਹੋ ਜਾਂਦੀ। ਅਗਿਆਨ ਕਰਕੇ ਹੀ ਇਹ ਬ੍ਰਹਿਮੰਡ ਰੂਪੀ ਮੰਦਰ ਆ। ਜਦੋਂ ਅਗਿਆਨ ਚਲੇ ਗਿਆ ਤੇ ਸਾਰੇ ਪਾਸੇ ਆਤਮਾ ਚੇਤਨ ਕਲਾ ਦੀਂਹਦੀ ਹੈ। ਫਿਰ ਕਿ ਜਿਹੜੇ ਅੱਗੇ ਮੇਰ ਤੇਰ ਦੇ ਬਚਨ ਨੂੰ ਸੁਣਦਾ ਸੀ, ਵਿਆਕੁਲ ਹੁੰਦਾ ਸੀ, ਇੰਦਰੀਆਂ ਦਾ ਬਲ ਵੀ ਫਿਰ ਉਹਨਾਂ ਦਾ ਰਹਿ ਜਾਂਦਾ, ਉਹ ਆਪਣੇ ਨਿਜ ਆਨੰਦ ਵਿੱਚ ਲੀਨ ਹੋ ਜਾਂਦੇ ਆ। ਫਿਰ ਜਿਹੜੇ ਮਾੜੇ ਪਾਸੇ ਪੈਰ ਵੀ ਨਹੀਂ ਜਾਂਦੇ ਹੈ ਤੇ ਹੱਥ ਵੀ ਵਿਕਾਰਾਂ ਵੱਲੋਂ ਹਟ ਗਏ, ਮੁਖ ਨਾਲ ਵੀ ਨਿੰਦਿਆ ਉਸ ਦੀ ਗੱਲ ਨਹੀਂ ਕਰਦਾ। ਅਗਿਆਨ ਕਾਲ ਵਿੱਚ ਸਰੂਪ 'ਚ ਭਰਮ ਹੋਣ ਕਰਕੇ ਇਹ ਜਿਹੜੇ ਪੰਜ ਦੂਤ ਸੀਗੇ, ਇਹ ਇਹਦੇ ਆਤਮ ਧਨ ਨੂੰ ਚੁਰਾਉਂਦੇ ਸੀ, ਉਹ ਵੀ ਥੱਕ ਟੁੱਟ ਗਏ। ਫਿਰ ਆਪਣੇ ਸਰੂਪ ਦੇ ਵਿੱਚ ਹੀ ਲੀਨ ਹੋ ਜਾਂਦਾ। ਤੇ ਮਨ ਰੂਪੀ ਜਿਹੜਾ ਹਿਰਦੇ 'ਚ ਬੜਾ ਹਾਥੀ ਦੀ ਨਿਆਈਂ ਹੰਕਾਰ ਸੀ, ਉਹ ਵੀ ਖਤਮ ਹੋ ਗਿਆ। ਤੇ ਇੰਦਰੀਏ ਜਿਹੜੇ ਸੂਤ ਪਾਪ ਵਿਹਾਰਾਂ 'ਚ ਰਮਣ ਕਰਦੇ ਸੀ, ਫੁਰਨੇ ਕਰਦੇ ਸੀ, ਰਹਿ ਗਏ, ਸੰਸਾਰ ਦੀ ਪਾਸੋਂ ਮਰ ਗਏ ਆ। ਔਰ ਤੇ ਇਸੇ ਤਰ੍ਹਾਂ ਦਸੇ ਦੇਸਾਂ 'ਚ ਚਾਰ ਚੁਫੇਰੇ ਨਿਰਬੰਧ ਬੰਧਨ ਤੋਂ ਰਹਿਤ ਹੋ ਗਏ। ਮਿੱਤਰ ਸ਼ਤਰੂ ਸੰਬੰਧੀ ਜਿੰਨੇ ਸੀ ਉਹ ਸਭ ਛੱਡ ਦਿੱਤੇ ਹੈ। ਭਾਵ ਕੀ ਹੈ? ਇੱਕੋ ਇੱਕ ਨਿਰੰਕਾਰ ਚੇਤਨ ਨਾਲ ਉਹਨਾਂ ਮਹਾਂਪੁਰਖਾਂ ਦੀ ਸੁਰਤੀ ਬਿਰਤੀ ਜਿਹੜੀ ਜੁੜ ਜਾਂਦੀ ਹੈ। ਗਿਆਤਾ ਗਿਆਨ ਕੇ ਪਰਮਾਤਾ ਪਰਮਾਨ ਪਰਮੇ ਧਿਆਤਾ ਧਿਆਨ ਤੇ ਅਵਸਥਾ ਨੂੰ ਪ੍ਰਾਪਤ ਕਰਕੇ ਸੰਸਾਰ ਦੇ ਬੰਧਨਾਂ ਨੂੰ ਤੋੜ ਦਿੰਦੇ ਆ। ਜਿਹੜੇ ਕੰਮ ਲਈ ਸਾਧ ਸੰਗਤ ਜੀ ਇਹ ਭਜਨ ਬਾਣੀ ਕਰਦਾ, ਸਾਧੂ ਸੰਤਾਂ ਦੀ ਸੰਗਤ ਕਰਦਾ, ਆਤਮਾ ਗਿਆਨ ਪ੍ਰਾਪਤ ਕਰਕੇ ਫਿਰ ਇੱਕ ਮਿੱਕ ਹੋ ਕੇ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ। ਕਿਉਂਕਿ ਸੰਸਾਰੀ ਜਿਹੜੇ ਜੀਵ ਆ, ਉਹ ਜਿਹੋ ਜਿਹਾ ਫੁਰਨਾ, ਜੈਸੀ ਆਸਾ ਤੈਸੀ ਮਨਸਾ, ਤੇ ਜਿਹੋ ਜਿਹਾ ਫੁਰਨਾ ਕਰਦਾ ਉੱਧਰ ਹੀ ਤੇ ਜੀਵਾਤਮਾ ਉਸ ਜਨਮ ਜੋਨ 'ਚ ਚਲੇ ਜਾਂਦੀ ਹੈ। ਜਿਹੜੇ ਗਿਆਨਵਾਨ, ਜਿਨ੍ਹਾਂ ਦੀ ਸੁਰਤੀ ਬਿਰਤੀ ਮਾਲਕ ਨਾਲ ਜੁੜ ਜਾਂਦੀ ਹੈ, ਜਿੰਨੀ ਜੀਨ ਸੇਵਾ ਮਿਲੀ ਹੁੰਦੀ ਹੈ, ਉਹ ਨਿਭਾ ਕੇ ਮਾਲਕ ਦੇ ਦੇਸ਼ ਚੋਂ ਆਏ ਆ, ਉਸ ਦੇਸ਼ ਨੂੰ ਚਲੇ ਜਾਂਦੇ ਆ ਤੇ ਉਹ ਆਪਣੇ ਹਾਂਜੀ ਯਾਤਰਾ ਸਫਲ ਕਰ ਲੈਂਦੇ ਆ। ਤਿਨ ਧਨ ਜਣੇਦੀ ਮਾਉ ਆਏ ਸਫਲ ਸੇ ਪਰਵਰਦਗਾਰ ਪਾਰ ਬੇਅੰਤੁ ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ। ਸੋ ਸਮਾਂ ਹੈ ਪ੍ਰਾਰਬਧ ਦੇ ਅਨੁਸਾਰ ਜਿੰਨਾ ਜਿੰਨਾ ਸਮਾਂ ਮਿਲਿਆ, ਹਰ ਇੱਕ ਜੀਵ ਨੇ ਆਪਣੇ ਪ੍ਰਾਰਬਧ ਦੇ ਅਨੁਸਾਰ ਉਹ ਸੰਸਾਰ 'ਤੇ ਵਿਚਰਦਾ। ਜਿਹੜੇ ਸੰਤ ਮਹਾਂਪੁਰਸ਼ ਆ, ਉਹ ਫਿਰ ਮਹਾਂਪੁਰਖਾਂ ਦੀ ਸੰਗਤ ਕਰਕੇ ਗੁਰੂ ਮਹਾਰਾਜ ਦੇ ਸ਼ਬਦ ਦਾ ਆਸਰਾ ਲੈ ਕੇ ਸ਼ਬਦ ਸੁਰ ਦਾ ਅਭਿਆਸ ਕਰਦੇ ਹੋਏ ਆਪਣੀ ਆਤਮਾ ਦਾ ਗਿਆਨ ਪ੍ਰਾਪਤ ਕਰਕੇ ਜੇ ਉਹ ਵਿਹਾਰ ਕਰਦੇ ਆ, ਉਹ ਸੰਗਤ ਦੇ ਭਲੇ ਲਈ, ਬਾਕੀ ਅੰਦਰੋਂ ਕੋਈ ਬਹੁਤੀ ਰੁਚੀ ਨਹੀਂ ਹੁੰਦੀ ਤੇ ਉਹਦੇ ਨਾਲ ਜੁੜੇ ਰਹਿੰਦੇ ਆ। ਸੋ ਇਸੇ ਤਰ੍ਹਾਂ ਅੱਜ ਅਸੀਂ ਬਾਣੀ ਦੁਆਰਾ ਵਿਚਾਰ ਕਰਦੇ ਹਾਂ ਕਿ ਇੱਕ ਦਿਨ ਜਾਣਾ ਤੇ ਸਾਰਿਆਂ ਨੂੰ ਉਪਜੈ ਨਿਪਜੈ ਨਿਪਜ ਸਮਾਈ, ਨੈਣ ਦੇਖਤੇ ਜਲ ਜਗ ਜਾਈ। ਲਾਜ ਨ ਮਰੋ ਕਹੋ ਕਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਚੋਆ ਚੰਦਨ ਮਰਦ ਨੰਗਾ ਸੋ ਤਨ ਜਲੈ ਕਾਠ ਕੇ ਸੰਗਾ। ਹਾਂਜੀ, ਕਹਿਤ ਕਬੀਰ ਸੁਨੋ ਰੇ ਗੁਨੀਆ, ਬਿਨ ਸਹਿ ਰੂਪ ਦੇਖੈ ਸਭ ਦੁਨੀਆ। ਇੱਕ ਦਿਨ ਜਾਣਾ ਹੀ ਹੈ, ਅਟਲ ਸਚਾਈ ਹੈ, ਪਰ ਉਹ ਪੁਰਸ਼ ਧੰਨ ਆ ਜਿਨ੍ਹਾਂ ਨੇ ਇੱਥੇ ਆ ਕੇ ਮਹਾਂਪੁਰਖਾਂ ਦੀ, ਗੁਰੂ ਮਹਾਰਾਜ ਦੀ ਆਸ਼ੀਰਵਾਦ ਲੈ ਕੇ ਜਨਮ ਸਫਲ ਕਰ ਲਿਆ। ਅੱਜ ਅਸੀਂ Sant Baba Roshan Singh Ji Hoti Mardan Maksoodpur ਵਾਲੇ, ਸੋ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਹਰ ਪੱਖ ਤੋਂ ਸੰਗਤ ਦੀ ਸੇਵਾ ਕੀਤੀ, ਜਿੰਨੀ ਆਰਵਲਾ ਮਹਾਰਾਜ ਨੇ ਦਿੱਤੀ ਸੀ, ਉਹ ਆਪਣਾ ਪ੍ਰਾਰਬਧ ਜਿਹੜੀ ਹੈ ਕਿਰੇ ਮਨ ਸੰਚਿਤ ਕਰਮ ਗਿਆਨ ਨਾਲ ਨਾਸ ਹੋ ਜਾਂਦੇ ਆ। ਪ੍ਰਾਰਬਧ ਭੋਗਣ ਤੋਂ ਬਾਅਦ ਫਿਰ ਉਹ ਸਰੀਰ ਤਿਆਗ ਕੇ ਮਾਲਕ ਦੇ ਦੇਸ਼ ਵਿੱਚ ਚਲੇ ਜਾਂਦੇ ਆ। ਸੋ ਬਾਣੀ ਦੁਆਰਾ ਆਪਾਂ ਵਿਚਾਰ ਕੀਤੀ ਹੈ, ਸਾਨੂੰ ਸਾਰਿਆਂ ਨੂੰ ਸਿੱਖਿਆ ਹੈ, ਬਾਣੀ ਤੋਂ ਵਿਚਾਰ ਲੈ ਕੇ ਉਹਦੇ ਮੁਤਾਬਕ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਜਿਵੇਂ ਕਬੀਰ ਸਾਹਿਬ ਜੀ ਨੇ ਵੀ, ਕਿਉਂਕਿ ਉਹਨਾਂ ਦੇ ਸਾਥੀ ਸੀ ਜੋਗੀ ਜੀ, ਆਤਮਾ ਨੰਦੀ ਸੀ, ਉਹਨਾਂ ਨਾਲ ਮਿਲ ਕੇ ਉਹ ਆਤਮਾ ਪਰਮਾਤਮਾ ਵਿਚਾਰਾਂ ਕਰਦੇ ਸੀ। ਉਹਨਾਂ ਦੇ ਜਾਣ ਨਾਲ ਕਬੀਰ ਸਾਹਿਬ ਦੇ ਮਨ 'ਚ ਵੈਰਾਗ ਆਇਆ ਤਾਂ ਉਹਨਾਂ ਨੇ ਫਿਰ ਵੈਰਾਗਮਈ ਬਾਣੀ ਦੁਆਰਾ ਬਚਨ ਕੀਤੇ ਹੈ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ। ਸੋ ਆਪਾਂ ਰਲ ਮਿਲ ਕੇ ਵਿਚਾਰ ਪੜ੍ਹੀ ਸੁਣੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਸੰਸਾਰੀ ਤੌਰ 'ਤੇ ਵੀ ਵਿਛੋੜਾ ਹੋਵੇ ਤੇ ਦੁੱਖ ਹੁੰਦਾ ਹੀ ਹੈ। ਤੇ ਮਹਾਂਪੁਰਸ਼ਾਂ ਨੇ ਜਿਨ੍ਹਾਂ ਨੇ ਬੇਅੰਤ ਸੰਗਤਾਂ ਨੂੰ ਗੁਰੂ ਪਰਮੇਸ਼ਰ ਨਾਲ ਜੋੜਿਆ ਹੋਵੇ, ਤੇ ਸੰਗਤ ਦਾ ਫਿਰ ਬਹੁਤ ਵੱਡਾ ਪਰਿਵਾਰ ਹੁੰਦਾ, ਤੇ ਸੰਗਤ ਨੂੰ ਵੀ ਵਿਛੋੜੇ ਦਾ ਦੁੱਖ ਤਾਂ ਹੁੰਦਾ ਹੀ ਹੈ, ਕਿਉਂਕਿ ਇੱਕ ਵਿਛੋੜਾ ਇੱਕ ਦੁੱਖ ਭੂਖ, ਸਾਰੇ ਦੁੱਖਾਂ 'ਚੋਂ ਵਿਛੋੜੇ ਦਾ ਦੁੱਖ ਹੈ। ਪਰ ਪਰਮਾਤਮਾ ਦਾ ਜਿਹੜਾ ਹੁਕਮ ਹੈ ਅਟਲ ਆ, ਉਹ ਮੰਨਣਾ ਪੈਂਦਾ। ਜਿਵੇਂ ਦਸਮ ਪਾਤਸ਼ਾਹ ਨੂੰ ਡੱਲੇ ਨੇ ਕਿਹਾ ਸੀ, ਮਹਾਰਾਜ ਕਿੱਥੇ ਅਨੰਦਪੁਰ ਰਾਜਧਾਨੀ, ਕਿੰਨਾ ਕੁਛ, ਪਿਤਾ ਪਰਿਵਾਰ, ਸਾਹਿਬਜ਼ਾਦੇ, ਸਿੰਘ ਪਿਆਰੇ, ਮਾਤਾ ਸ਼ਹੀਦੀਆਂ ਹੋਈਆਂ। ਮਹਾਰਾਜ ਨੇ ਲਕੀਰਾਂ ਖਿੱਚੀਆਂ, ਤੇ ਫਿਰ ਕਹਿੰਦੇ ਇਹਨੂੰ ਕੱਟ ਦੇ। ਕਹਿੰਦੇ ਕੋਈ ਹਰਖ ਸ਼ੋਕ ਹੋਇਆ? ਕਹਿੰਦੇ ਨਹੀਂ। ਕਹਿੰਦੇ ਸਾਨੂੰ ਤਾਂ ਬਸ ਇਸ ਤਰ੍ਹਾਂ ਹੀ ਆ, ਇਹ ਸੰਸਾਰ ਜਿਹੜਾ ਹੈ ਮਿਰਤ ਮੰਡਲ ਜਗ ਸਾਜਿਆ ਜਿਉਂ ਬਾਲੂ ਕਰਵਾਰ। ਤੇ ਇਸ ਤਰ੍ਹਾਂ ਜਿਹੜਾ ਬਾਲੂ ਰੇਤ ਦੀਆਂ ਕੰਧਾਂ ਮਾੜਾ ਜਿਹਾ ਬੁੱਲਾ ਲੱਗਦਾ ਚੜ੍ਹ ਜਾਂਦੀਆਂ, ਇਹ ਸਰੀਰ ਵੀ ਪੰਜਾਂ ਤੱਤਾਂ ਦੀ ਮਿੱਟੀ ਤੋਂ ਬਣਿਆ। ਇਹ ਤਾਂ ਬੰਦਗੀ ਕਰਕੇ, ਸੇਵਾ ਕਰਕੇ, ਸਤਸੰਗ ਕਰਕੇ ਸਫਲ ਕਰ ਲਏ ਠੀਕ ਹੈ, ਨਹੀਂ ਤਾਂ ਇੱਕ ਦਿਨ ਇਹ ਜਿਹੜਾ ਮਨਾਰਾ ਢਹਿ ਜਾਣਾ, ਅੱਜ ਕੱਲ੍ਹ ਕਰਦੇ ਹਾਂ ਚਲੇ ਜਾਣਾ। ਸੋ ਮਹਾਂਪੁਰਖ ਜਿਹੜੇ ਆ ਉਹ ਆਪਣਾ ਜੀਵਨ ਭਾਈ ਸਫਲ ਕਰ ਜਾਂਦੇ ਆ। ਤੇ ਜੋਗੀ ਜੀ ਦੇ ਜੋ ਸੱਚਖੰਡ ਜਾਣ ਤੇ ਕਬੀਰ ਸਿੰਘ ਨੇ ਵੈਰਾਗਮਈ ਬਾਣੀ ਵਿੱਚ ਉਪਦੇਸ਼ ਦਿੱਤਾ, ਆਪਾਂ ਸੁਣਿਆ ਵਿਚਾਰਿਆ। ਮਹਾਰਾਜ ਕਿਰਪਾ ਕਰਨ ਸਾਡੇ ਅੰਦਰ ਵੀ ਐਸੀ ਵਿਚਾਰ ਪੈਦਾ ਹੋਵੇ ਤਾਂ ਜੋ ਅਸੀਂ ਆਪਣਾ ਮਨੁੱਖ ਜਨਮ ਮਿਲਿਆ ਭਜਨ ਕਰਕੇ, ਸਤਸੰਗ ਕਰਕੇ ਇਹਨੂੰ ਸਫਲ ਕਰ ਲਈਏ। ਮਹਾਂਪੁਰਖਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਣਾ ਲੋਕ ਪਰਲੋਕ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੋਟ ਇਹ ਹੈ ਕਿ ਸਵੇਰੇ 7 ਵਜੇ ਮਹਾਂਪੁਰਖਾਂ ਦੇ ਸਰੀਰ ਦਾ ਜਲ ਪ੍ਰਵਾਹ ਕਰਨ ਦਾ ਸੰਗਤ ਨੇ ਪ੍ਰੋਗਰਾਮ ਬਣਾਇਆ ਤੇ ਬਾਕੀ 15 ਤਰੀਕ 14 ਦੀ ਸੰਗਰਾਂਦ ਆ, 15 ਨੂੰ ਮਹਾਂਪੁਰਖਾਂ ਦੇ ਸਥਾਨ 'ਤੇ ਉਹਨਾਂ ਦੀ ਯਾਦ 'ਚ ਰੱਖੇ ਹੋਏ ਪਾਠਾਂ ਦੇ ਭੋਗ ਪੈਣੇ ਆ, ਸਮਾਗਮ ਹੋਵੇਗਾ। ਉਹ ਸਾਰਾ ਅਖਬਾਰ ਵਿੱਚ ਆਪ ਜੀ ਨੇ ਜਾਂ ਪੜ੍ਹੇ ਲਿਆ, ਅੱਜ ਕੱਲ੍ਹ ਤਾਂ ਫੋਨਾਂ 'ਤੇ ਸੰਗਤ 'ਚ ਬਹੁਤ ਨੈਟਾਂ 'ਤੇ ਪਤਾ ਲੱਗ ਜਾਂਦਾ, ਕਈ ਟੈਲੀਵਿਜ਼ਨ ਵਾਲਿਆਂ ਨੇ ਵੀ ਖਬਰਾਂ ਦੇ ਦਿੱਤੀਆਂ। ਸੋ ਇਸ ਕਰਕੇ ਬਾਅਦ ਵਿੱਚ ਫਿਰ ਸੰਗਤ ਦਾ ਇਹੀ ਹੁੰਦਾ ਜੋ ਫਰਜ਼ ਹੈ ਉਹ ਪੂਰਾ ਕਰਨਾ ਪੈਂਦਾ। ਗੁਰੂ ਮਹਾਰਾਜ ਕਿਰਪਾ ਕਰਨ, ਸੇਵਾਦਾਰਾਂ 'ਚ ਆਪਸ ਵਿੱਚ ਪ੍ਰੇਮ ਪਿਆਰ ਸੰਗਤਾਂ ਵੀ ਬਣਿਆ ਰਹੇ ਤੇ ਸਾਰੇ ਸੇਵਾਦਾਰਾਂ ਨੂੰ ਵੀ ਇਹੀ ਹੈ ਕਿ ਜਿਵੇਂ ਮਹਾਂਪੁਰਸ਼ਾਂ ਨੇ ਚੜ੍ਹਦੀ ਕਲਾ 'ਚ ਸੇਵਾ ਨਿਭਾਈਆਂ, ਸਾਰੇ ਰਲ ਮਿਲ ਕੇ ਪਿਆਰ ਦੇ ਨਾਲ ਇੱਕ ਦੂਜੇ ਬਚਨ ਦੀ ਸਾਂਝ ਬਣਾ ਕੇ ਆਏ ਮਹਾਂਪੁਰਸ਼ਾਂ ਦੀ, ਆਈ ਸੰਗਤ ਦੀ ਸੇਵਾ ਖੁਸ਼ੀ ਲੈਣੀ ਹੈ। ਤੇ ਕੱਲ੍ਹ ਇਹ ਨਾ ਹੋਵੇ ਲਓ ਜੀ ਮਹਾਂਪੁਰਖ ਚਲੇ ਗਏ, ਉਹਨਾਂ ਦੇ ਹੁੰਦਿਆਂ ਸੰਗਤ ਦਾ ਮਹਾਂਪੁਰਖ ਕਿਵੇਂ ਸਤਿਕਾਰ ਹੁੰਦਾ ਸੀ। ਇਸ ਤਰ੍ਹਾਂ ਸਾਰਿਆਂ ਦਾ ਹੀ ਫਰਜ਼ ਹੈ ਭੇਦਭਾਵ ਮਿਟਾ ਕੇ ਆਈ ਸੰਗਤ, ਆਏ ਮਹਾਂਪੁਰਸ਼ਾਂ ਦਾ ਹਾਂਜੀ ਸਤਿਕਾਰ ਸੇਵਾ ਕਰਨੀ ਹੈ ਤੇ ਮਹਾਂਪੁਰਖਾਂ ਦੇ ਪਾਵਨ ਸਰੀਰ ਦਾ ਜਲ ਪ੍ਰਵਾਹ ਵੀ ਸਤਿਕਾਰ ਦੇ ਨਾਲ ਕਰਨਾ ਤੇ ਬਾਕੀ ਜਿਹੜੀਆਂ ਰਸਮਾਂ ਹੈਗੀਆਂ ਉਹ ਵੀ ਪਿਆਰ ਦੇ ਨਾਲ ਸਮੇਂ ਨਾਲ ਨਿਭਾਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।